ਜੀ ਸਰ, ਆਪਣਾ ਨਾਮ ਦੱਸਿਓ, ਕਿਹੜੀ ਪੋਸਟ ਵਾਸਤੇ ਤੁਸੀਂ ਖੜੇ ਹੋਏ ਹੋ Amritsar Bar Association?
ਦੇਖੋ, ਅ, Gagan bhatia ਨਾਮ ਹੈ, ਮੈਂ ਐਡਵੋਕੇਟ ਹਾਂ। ਮੈਂ Senior excutive member ਦੀ ਪੋਸਟ ਜਿਹੜੀ ਕਿ ਫਸਟ ਟਾਈਮ ਕ੍ਰੀਏਟ ਹੋਈ ਹੈ, ਉਹਦੇ ਚਾਰ ਮੈਂਬਰਸ ਜਿਹੜੇ ਉਹਨਾਂ ਨੇ ਆਪਣਾ ਚੁਣੇ ਜਾਣੇ ਸੀ ਔਰ ਉਸ ਪੋਸਟ ਵਾਸਤੇ ਮੈਂ ਖੜਾ ਹੋਇਆ ਸੀ, ਜਿਹੜੇ ਕਿ ਚਾਰ ਹੀ ਮੈਂਬਰਾਂ ਨੇ ਨੋਮੀਨੇਸ਼ਨ ਫਾਰਮ ਭਰੇ ਔਰ ਚਾਰੋਂ ਹੀ ਅਨਕੰਟੈਸਟਡ ਜਿਹੜੇ ਉਹ ਇਲੈਕਟ ਹੋ ਗਏ।
ਸਰ, ਆਪਾਂ ਨੂੰ ਕਿੰਨਾ ਕੁ ਐਕਸਪੀਰੀਅੰਸ ਹੈਗਾ Amritsar Bar Association ਤੋਂ, ਕਦੋਂ ਦੇ ਜੁੜੇ ਹੋਏ ਆਪਾਂ?
ਦੇਖੋ, ਮੈਂ ਪਿਛਲੇ ਸਤਾਈ ਅਠਾਈ ਸਾਲ ਤੋਂ ਬਾਰ ਐਸੋਸੀਏਸ਼ਨ ਨਾਲ ਜੁੜਿਆ।
ਜੀ।
ਦੋ ਹਜ਼ਾਰ ਇੱਕ ਦੇ ਵਿੱਚ ਮੈਂ finance secretary, joint secretary cum finance secretary ਰਿਹਾ ਔਰ ਚੌਵੀ ਪੱਚੀ ਸਾਲਾਂ ਬਾਅਦ ਮੈਂ ਕਮ ਬੈਕ ਕੀਤਾ ਹੈ, ਮਤਲਬ ਦੁਬਾਰਾ ਮੈਂ ਸੀਨੀਅਰ ਜਿਹੜੀ ਆਪਣਾ ਪੋਸਟ 'ਤੇ ਆਇਆ।
ਹੂੰ ਜੀ। ਸਰ, ਕਿਹੜੀ ਕਿਹੜੀ ਮੁਸ਼ਕਲਾਂ ਆ ਰਹੀਆਂ ਇਸ ਸਮੇਂ 'ਚ Amritsar Bar Association 'ਚ ਗੱਲ ਕੀਤੀ ਜਾਵੇ?
ਦੇਖੋ, ਮੁਸ਼ਕਲਾਂ ਦੇ ਜੂਨੀਅਰਸ ਨੂੰ ਸਭ ਤੋਂ ਵੱਡੀ ਮੁਸ਼ਕਲ ਤੇ ਚੈਂਬਰਸ ਹੀ ਆ ਰਹੀ ਹੈ ਵੀ ਚੈਂਬਰਸ ਜਿਹੜੇ ਅੱਜ ਨ- ਜਿਹੜੇ ਐਡਵੋਕੇਟਸ ਦਾ ਨੰਬਰ ਕਾਫੀ ਵੱਧ ਚੁੱਕਾ ਹੈ, ਜੂਨੀਅਰ ਐਡਵੋਕੇਟਸ ਬਹੁਤ ਜ਼ਿਆਦਾ ਆ ਚੁੱਕੇ ਨੇ, ਐਨਰੋਲ ਹੋ ਚੁੱਕੇ ਨੇ।
ਹੂੰ ਹੂੰ ਜੀ ਜੀ।
ਸਾਡੇ ਟਾਈਮ ਤੇ ਚਾਰ ਸੌ ਪੰਜ ਸੌ ਐਡਵੋਕੇਟ ਸੀ ਔਰ ਉਦੋਂ ਵੀ ਚੈਂਬਰਸ ਦੀ ਸਮੱਸਿਆ ਸੀ ਔਰ ਅੱਜ ਜਿਹੜਾ ਨਾ ਬੜਾ ਹੀ ਜ਼ਰੂਰਤ ਹੈ ਵੀ ਆਪਣਾ ਇੱਥੇ ਚੈਂਬਰਸ ਜਿਹੜੇ ਨਵੇਂ ਬਣਾਉਣੇ ਔਰ ਜਿਹੜੀਆਂ ਆਪਣਾ ਮ- ਉਹਨਾਂ ਨੂੰ ਜਿਹੜੇ ਜੂਨੀਅਰਸ ਹੈ ਉਹਨਾਂ ਦੀ ਮੁਸ਼ਕਲਾਂ ਨੂੰ ਦੂਰ ਕਰਨਾ।
ਹੂੰ ਸਰ, ਕਾਫੀ ਲੰਬੇ ਸਮੇਂ ਤੋਂ ਹੀ ਇਹ ਪ੍ਰੋਫੈਸ਼ਨ ਨਾਲ ਜੁੜੇ ਹੋਏ ਹੋ, ਸੀਨੀਅਰਸ ਨੂੰ ਕਾਹਦੀ ਮੁਸ਼ਕਲ ਆਉਂਦੀ ਹੈ ਆਪਣੀ ਐਡਵੋਕੇਟਸ ਨੂੰ?
ਦੇਖੋ, ਸੀਨੀਅਰਸ ਨੂੰ ਇੰਨੀ ਖਾਸ ਕੋਈ ਮੁਸ਼ਕਲ ਆ ਨਹੀਂ ਰਹੀ। ਸੀਨੀਅਰਸ ਸਾਰੇ ਆਪਣਾ ਵੈਲ ਸੈਟਲਡ ਨੇ ਜਿਹੜੇ ਕਿ ਜਿਹੜੇ ਕਿ ਪ੍ਰੈਕਟਿਸ ਕਰ ਰਹੇ ਨੇ।
ਜੀ ਜੀ।
ਔਰ ਜੇ ਛੋਟੀ ਮੋਟੀ ਸਮੱਸਿਆ ਕੋਈ ਲਿਫਟ ਵਗੈਰਾ ਦੀ ਹੈਗੀ ਹੈ, ਦੋ ਲਿਫਟਾਂ ਨੇ, ਸੀਨੀਅਰਸ ਨੂੰ ਕਮ ਸੇ ਕਮ ਉੱਪਰ ਸੀੜੀਆਂ ਚੜ੍ਹਨ ਲੱਗਿਆਂ ਬੜੀ ਮੁਸ਼ਕਲ ਆਉਂਦੀ ਹੈ ਔਰ ਅਸੀਂ ਕੋਸ਼ਿਸ਼ ਕਰਾਂਗੇ ਵੀ ਸੀਨੀਅਰਸ ਵਾਸਤੇ ਜਿਹੜੀਆਂ ਉਹ ਲਿਫਟਾਂ ਜਿਹੜੀਆਂ ਨੇ ਉਹ ਵਧਾਈਆਂ ਜਾਣ।
ਹੂੰ ਜੀ।
ਕੋਰਟ ਕੰਪਲੈਕਸ ਦੇ ਵਿੱਚ ਘੱਟੋ ਘੱਟ ਚਾਰ ਤੋਂ ਪੰਜ ਜਿਹੜੇ ਲਿਫਟਸ ਕੀਤੇ ਜਾਣ।
ਸਰ, ਆਪਾਂ ਹੋਰ ਵੀ ਕਾਫੀ ਜਣਿਆਂ ਨਾਲ ਗੱਲਬਾਤ ਕੀਤੀ ਹੈ, ਉਹਨਾਂ ਵੱਲੋਂ ਲਾਇਬ੍ਰੇਰੀ ਦੀ ਕਾਫੀ ਸਮੱਸਿਆ ਉਠਾਈ ਜਾਂਦੀ ਵੀ ਬੁੱਕਸ ਨਹੀਂ ਹੈਗੀਆਂ, ਕਾਫੀ ਖਸਤਾ ਹਾਲਤ ਵਿੱਚ ਹੈਗੀ ਹੈ।
ਦੇਖੋ, ਲਾਇਬ੍ਰੇਰੀ ਹਰ ਟਾਈਮ ਹੀ ਅਪਡੇਟ ਹੁੰਦੀ ਹੈ, ਡੇਲੀ ਕੋਈ ਨਾ ਕੋਈ ਨਵੀਂ ਜੱਜਮੈਂਟ ਆਉਂਦੀ ਹੈ ਔਰ ਅਪਡੇਟ ਟਾਈਮ ਟੂ ਟਾਈਮ ਹੁੰਦੀ ਰਹਿੰਦੀ ਔਰ ਅਸੀਂ ਕੋਸ਼ਿਸ਼ ਕਰਾਂਗੇ ਵੀ ਟੋਟਲ ਜਿਹੜੇ ਹੁਣ ਤੱਕ ਜਿਹੜੇ ਅਪਡੇਟ ਕੀਤਾ ਜਾਵੇ।
ਜੀ
ਵੈਸੇ ਵੀ ਅੱਜਕੱਲ੍ਹ ਆਨਲਾਈਨ ਹੈ, ਕੰਪਿਊਟਰਾਈਜ਼ ਹੈ, ਸਭ ਕੁਝ ਡਿਜੀਟਲਾਈਜੇਸ਼ਨ ਹੈ, ਕੰਪਿਊਟਰ ਤੇ ਸਭ ਕੁਝ ਹੈ।
ਜੀ ਜੀ।
ਆਨਲਾਈਨ ਕੋਈ ਵੀ ਜੱਜਮੈਂਟ ਦੇਖੋਗੇ, ਸੁਪਰੀਮ ਕੋਰਟ ਦੀ ਜੱਜਮੈਂਟ ਚਾਹੀਦੀ ਹੈ, ਹਾਈ ਕੋਰਟ ਦੀ ਜੱਜਮੈਂਟ ਚਾਹੀਦੀ, ਸਾਰੀ ਈਜ਼ੀਲੀ ਅਵੇਲੇਬਲ ਹੈ।
ਸਰ, ਤੁਸੀਂ Amritsar Bar Association ਮੈਂਬਰਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਤੁਹਾਨੂੰ ਉਹ ਵੋਟਸ ਪਾਉਣ?
ਦੇਖੋ, ਮੈਨੂੰ ਮੈਂ ਆਲਰੇਡੀ ਅਨਕੰਟੈਸਟਡ ਇਲੈਕਟ ਹੋ ਚੁੱਕਾ।
ਅੱਛਾ ਜੀ।
ਵੋਟ ਪਾਉਣ ਵਾਸਤੇ ਜਿਹੜੇ ਦੂਸਰੇ ਸੱਤ ਮੈਂਬਰਸ ਹੈ ਨਾ, ਉਹਨਾਂ ਉਹ ਜਿਹੜੇ ਉਹਨਾਂ ਦਾ ਕੰਟੈਸਟ ਹੋ ਰਿਹਾ।
ਜੀ ਜੀ। ਹੂੰ
ਸਾਨੂੰ ਬਾਰ ਐਸੋਸੀਏਸ਼ਨ, ਮੈਂ ਸਾਰੇ ਬਾਰ ਐਸੋਸੀਏਸ਼ਨ ਦੇ ਜਿਹੜੇ ਮੈਂਬਰ ਸੀ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਡੇ ਤੇ ਵਿਸ਼ਵਾਸ ਜਤਾਇਆ ਵੀ ਜਿਹੜੇ ਚਾਰ ਸੀਨੀਅਰ ਮੈਂਬਰ ਸੀ ਉਹਨਾਂ ਨੂੰ ਅਨਕੰਟੈਸਟਡ ਇਲੈਕਟ ਕਰ ਲਿਆ, ਬਿਨਾਂ ਕਿਸੇ VOTING ਤੋਂ ਆਪਣਾ ਉਹਨਾਂ ਨੂੰ ਇਲੈਕਟ ਕਰ ਲਿਆ।
ਹੂੰ ਹੂੰ ਅੱਛਾ।
ਉਹ ਸਾਰੇ ਹੀ ਬਾਰ ਮੈਂਬਰਸ, ਖਾਸ ਕਰਕੇ ਸਾਡੇ ਕੁਲੀਗ ਨੇ ਰਾਜਨ ਕਟਾਰੀਆ ਜੀ, ਸੰਜੀਵ ਪ੍ਰਾਸ਼ਰ ਜੀ, ਅ, ਰਜੇਸ਼ ਭਾਸਕਰ ਜੀ ਔਰ ਸਾਡੇ ਰਜੀਵ ਜੀ ਜਿਹੜੇ ਕਿ ਇਲੈਕਸ਼ਨ ਕਮਿਸ਼ਨਰ ਇਲੈਕਸ਼ਨ ਦਾ ਆਰ ਓ ਦਾ ਕੰਮ ਕਰ ਰਹੇ ਨੇ, ਭੁੱਲਰ ਸਾਹਿਬ ਨੇ ਔਰ ਹੋਰ ਸਾਰੇ ਜਿੰਨੇ ਸੀਨੀਅਰ ਮੈਂਬਰ ਨੇ, ਸਾਰਿਆਂ ਦੀ ਹੀ ਸਪੋਰਟ ਰਹੀ ਮੈਨੂੰ ਵੀਹ ਪੱਚੀ ਸਾਲਾਂ 'ਚ।
ਹੂੰ ਹੂੰ ਹੂੰ
ਜਦੋਂ ਵੀ ਮੈਨੂੰ ਕਿਤੇ ਮੁਸ਼ਕਲ ਆਈ, ਮੇਰੇ ਨਾਲ ਸਾਰੀ ਦੀ ਸਾਰੀ ਬਾਰ ਖੜੀ ਹੋਈ ਔਰ ਮੈਨੂੰ ਮਾਣ ਹੈ ਕਿ ਮੈਂ ਇਸ ਬਾਰ ਦਾ ਮੈਂਬਰ ਹਾਂ।
ਸਭ ਤੋਂ ਪੁਰਾਣੀ ਬਾਰ ਹੈ, ਪੁ- ਪੁਰਾਣੀਆਂ ਬਾਰਾਂ ਵਿੱਚੋਂ ਇੱਕ ਬਾਰ ਹੈ। ਜੇ ਬਾਰ ਨੇ ਸਾਡਾ ਇੰਨਾ ਸਹਿਯੋਗ ਕੀਤਾ ਵੀ ਪੱਚੀ ਸਾਲ 'ਚ, ਸਾਡਾ ਵੀ ਫਰਜ਼ ਬਣਦਾ ਹੁਣ ਬਾਰ ਦੇ ਮੈਂਬਰਸ ਨੂੰ ਜਿਹੜੀ ਵੀ ਮੁਸ਼ਕਲ ਆਏਗੀ, ਚੌਵੀ ਬਾਈ ਸੱਤ ਉਹਨਾਂ ਦੇ ਹੱਲ ਲਈ ਹਰ ਸਮੇਂ ਤਿਆਰ ਰਵਾਂਗੇ।
ਸਰ, ਲੱਗਦਾ ਨਹੀਂ ਬਿਨਾਂ ਇਲੈਕਸ਼ਨ ਤੁਹਾਨੂੰ ਇਲੈਕਟ ਕੀਤਾ ਗਿਆ, ਮਤਲਬ ਤੁਸੀਂ ਕਾਫੀ ਸੁਵਿਧਾਵਾਂ ਦਿੱਤੀਆਂ Amritsar Bar Association ਨੂੰ?
ਦੇਖੋ, ਇਹ ਬਾਰ ਐਸੋਸੀਏਸ਼ਨ ਦੇ ਮੈਂਬਰਸ ਦਾ ਪਿਆਰ ਹੈ ਔਰ ਪਿਆਰ ਵੀ ਹੈ ਔਰ ਆਸ਼ੀਰਵਾਦ ਵੀ ਹੈ, ਕਿਉਂਕਿ ਵੀਹ ਪੱਚੀ ਸਾਲ ਤੋਂ ਲਗਭਗ ਜਿੰਨੇ ਸੀਨੀਅਰ ਮੈਂਬਰ ਸਾਰੇ ਮੈਨੂੰ ਜਾਣਦੇ ਨੇ, ਮੇਰੀ ਵਰਕਿੰਗ ਨੂੰ ਵੀ ਜਾਣਦੇ ਨੇ ਔਰ ਕੋਸ਼ਿਸ਼ ਕਰਾਂਗੇ ਵੀ ਜਿਨ੍ਹਾਂ ਨੇ ਇੰਨਾ ਵਿਸ਼ਵਾਸ ਜਤਾਇਆ, ਉਹਨਾਂ ਨੂੰ ਨਿਰਾਸ਼ ਨਾ ਕੀਤਾ ਜਾਵੇ।
ਜੀ।
ਚੌਵੀ ਘੰਟੇ ਜਿਹੜੇ ਆਪਣਾ ਅਸੀਂ ਜਿਹੜੇ ਬਾਰ ਦੇ ਵੈਲਫੇਅਰ ਵਾਸਤੇ, ਜੂਨੀਅਰਸ ਵੈਲਫੇਅਰ ਵਾਸਤੇ ਤੇ ਸੀਨੀਅਰ ਮੈਂਬਰਸ ਨੂੰ ਕੋਈ ਵੀ ਮੁਸ਼ਕਲ ਆਉਂਦੀ ਹੈ, ਕਿਉਂਕਿ ਸਾਡੀ ਪੋਸਟ ਜਿਹੜੀ ਉਹ ਸੀਨੀਅਰਸ ਮੈਂਬਰਸ ਦੀ ਹੀ ਪੋਸਟ ਕ੍ਰੀਏਟ ਕੀਤੀ ਗਈ ਹੈ, ਜਿਨ੍ਹਾਂ ਨੂੰ ਵੀਹ ਸਾਲ ਤੋਂ ਉੱਪਰ ਐਕਸਪੀਰੀਅੰਸ ਹੈ ਔਰ ਇਹ ਫਸਟ ਟਾਈਮ ਕ੍ਰੀਏਟ ਹੋਈ ਹੈ। ਚਾਰ ਮੈਂਬਰਸ ਨੇ ਇਹਦੇ, ਰਮਨ ਮੋਂਗਾ ਜੀ ਮੈਂਬਰ ਨੇ, ਅਨੁਰਾਧਾ ਮੈਡਮ ਮੈਂਬਰ ਨੇ ਔਰ ਜਸਪ੍ਰੀਤ ਗੋਵਰ ਔਰ ਮੇਰੇ ਨਾਲ ਇਹ ਚਾਰ ਮੈਂਬਰਸ ਨੇ ਜਿਹੜੇ ਕਿ ਅਨਅਪੋਜ਼ਡ ਜਿਹੜੇ ਇਲੈਕਟ ਹੋ।
Sir, thank you.
ਦੇਖੋ, ਅ, ਗਗਨ ਭਾਟੀਆ ਐਡਵੋਕੇਟ, ਮੈਂ ਸਾਰੇ ਬਾਰ ਮੈਂਬਰਸ ਦਾ ਵੀ ਧੰਨਵਾਦ ਕਰਦਾ ਤੇ ਤੁਹਾਡਾ ਵੀ ਚੈਨਲ ਵੱਲੋਂ ਵੀ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਥੇ ਮੈਨੂੰ ਮੌਕਾ ਦਿੱਤਾ ਵੀ ਆਪਣਾ ਆਪਣੇ ਵਿਚਾਰ ਰੱਖਣ ਵਾਸਤੇ। Thank you.